ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਮੇਰੇ ਵਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡੇ ਬਹੁਤ-ਬਹੁਤ ਵਧੀਆ ਕਮੈਂਟ ਹੋ ਜਾਂਦੇ। ਕਈ ਵਾਰ ਮੈਨੂੰ ਪੰਜਾਬੀ ਪੜ੍ਹਨ 'ਚ ਪ੍ਰੋਬਲਮ ਆ ਜਾਂਦੀ, ਕੋਈ ਛੋਟੀ ਮੋਟੀ ਨੋਕ ਝੋਕ ਵੀ ਹੋ ਜਾਂਦੀ ਆ, ਬਟ ਆਪਣੇ ਪਲੀਜ਼ ਉਹਨੂੰ ਇਗਨੋਰ ਕਰਿਆ ਕਰੋ। ਆਪਦੀ ਛੋਟੀ ਵੱਡੀ ਜੋ ਵੀ ਭੈਣ ਸਮਝ ਕੇ, ਕੋਈ ਗੱਲ ਨਹੀਂ। ਤੇ ਅੱਜ ਦਾ ਜਿਹੜਾ ਵਲੌਗ ਆ ਨਾ, ਇਹ ਹੈਗੀ ਆ ਨਿੱਕੀ ਮੋਟੀ ਜਿਹੜੀ ਨੋਕ ਝੋਕ ਸੀ ਮੰਮੀ ਤੇ ਗੁਰਸ਼ਰਨ ਦੀ ਹੋ ਰਹੀ ਸੀ। ਕਲਿੱਪ ਇਹ ਦੂਸਰੀ ਤਰ੍ਹਾਂ ਮੈਂ ਉਸ ਟਾਈਮ ਬਣਾ ਰਹੇ ਸੀਗੇ, ਤੇ ਪਲੀਜ਼ ਇਹਨੂੰ ਇੰਜੋਏ ਕਰਿਓ। ਜੇ ਕੋਈ ਵੀ ਚੀਜ਼ ਆ ਤੁਹਾਨੂੰ ਲੱਗੀ ਤਾਂ ਪਲੀਜ਼ ਆਪਦੇ ਕਮੈਂਟਾਂ ਰਾਹੀਂ ਜ਼ਰੂਰ ਸ਼ੇਅਰ ਕਰਿਆ ਕਰੋ। ਇੰਜੋਏ ਸਾਡੇ ਵਲੌਗ ਕਰੋ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਧੰਨਵਾਦ।
ਚਾਕਾ ਮਸ਼ੀਨ ਕੀ ਹੈ? ਤਿੱਲੇ ਦਾ ਫਰਕ।
ਇਹ ਕੀ ਸਿੰਧੀ ਤੋਪਾ?
ਕਿਹੜਾ?
ਸਿੰਧੀ ਤੋਪਾ। ਹਾਂ, ਹਾਂ।
ਇਹ ਚਾਦਰ ਕੱਢੀ ਆ? ਇਹ ਪਹਿਲਾਂ ਚਾਦਰਾਂ ਦਾ ਰਿਵਾਜ ਹੁੰਦਾ, ਮੈਨੂੰ ਪਤਾ, ਮੈਂ ਇਹ ਚਾਦਰਾਂ ਤੇ ਸੌਂਦਾ ਰਿਹਾ।
ਮੰਮੀ ਦੀਆਂ ਕੱਢੀਆਂ ਪਈਆਂ ਦਾਜ।
ਆ ਇਹ ਕਾਜੂ ਕਤਲੀ ਨੂੰ ਕੀ ਕੱਢਣਾ ਆਉਂਦਾ ਇਹਨੂੰ? ਆਪਦਾ ਸਾਰਾ ਮੂੰਹ ਬਣਿਆ ਰਹਿੰਦਾ ਇਹ ਨਾ, ਐਵੇਂ ਤਾਰੀਫ ਜੀ ਕਰਿਆ ਕਰੋ। ਕਿਵੇਂ ਵਹਿੰਦੀ ਆ
ਸਿੰਧੀ ਤੋਪਾ।
ਕੀ ਕਦੇ ਕੀਤਾ ਕੋਈ ਢੰਗ ਦਾ ਕੰਮ? ਹੁਣ ਵੇਖੀ ਕਹੂਗੀ ਮੈਂ ਆਪਦੇ ਦਾਜ ਦੀਆਂ ਆਪ ਲੈ ਕੇ ਦਾਜ ਲਿਆਂਦਾ ਨਾ ਤੁਹਾਡੇ ਘਰੇ। ਇੱਕ ਤਾਂ ਤੂੰ ਇਹ ਪ੍ਰਥਾ ਤੋੜੀ ਆ, ਦਾਜ ਨਹੀਂ ਮੰਗਣਾ ਸੀ ਸੰਧੂਆਂ ਨੇ। ਤੁਸੀਂ ਵੱਡੇ ਤੀਲੇ ਤਾਲੀਵਾਲ ਗਿੱਜੀਆਂ ਗਈਆਂ ਤੇ ਭਰਾਵਾਂ ਦੀ।
ਸੋਹਣਾ ਨਾ ਡਿਜ਼ਾਈਨ।
ਕਹਿੰਦੀ, ਮੈਂ ਕਿਹਾ ਕਿੰਨੀ ਬਰਾਤ ਤੇਰੇ ਮੰਮੀ ਪਈ ਸੀਗੀ? ਪੈਂਤੀ ਬੰਦੇ।
ਪੱਚੀ ਬੰਦੇ ਸੀ।
ਪੱਚੀ ਦਸ ਐਵੇਂ ਵਧਾਈ ਜਾਂਦੀ ਸੀ।
ਸੀਗੇ ਉਦੋਂ ਗਿਆਰਾਂ ਜਾਂਦੇ ਸੀ।
ਗਿਆਰਾਂ ਜਾਂਦੇ ਤੇ ਇਹ ਇਹ- ਇਹਦੇ ਮੇਰੇ ਨਾਨਾ ਜੀ, ਹਾਂ ਨਾਨਾ ਜੀ ਦੀ ਬੇਟੀ, ਇਹਨੇ ਨਹੀਂ ਕਦੇ ਖੁਸ਼ ਹੋਣਾ। ਹਾਂ, ਕਹਿੰਦੀ ਉਹਨਾਂ ਨੇ, ਮੇਰੇ ਨਾਨਾ ਜੀ ਨੇ ਕਹਿਤਾ ਸੀ ਉਹਨਾਂ ਨੂੰ ਕਿ ਆਪਦੀ ਰਿਸਕ ਤੇ ਆਇਓ, ਤੁਹਾਡੇ 'ਚ ਇੰਨੀ ਵੀ ਜ਼ਰੂਰਤ ਨਹੀਂ ਹੈ ਕਿ ਸਾਡੇ ਬੰਦੇ ਬਚਾ ਸਕੋ। ਸਾਡੇ ਬੰਦਿਆਂ ਨੇ ਤੈਨੂੰ ਮੌਤ ਤੇ ਖੇਡ ਕੇ ਘਰੇ ਲਿਆਂਦਾ।
ਤੇ ਉੱਥੇ ਗੋਹੇ ਜਗ੍ਹਾ ਪਾਥੀਆਂ ਪੱਥਣ ਲਾ ਲੈਂਦਾ ਉਹ।
ਪਾਥੀਆਂ ਪੱਥਣ ਲਾ ਲੈਂਦਾ।
ਅਗਲੇ ਪਾਥੀਆਂ ਪੱਥਣ ਲਾਉਂਦੇ ਹੁੰਦੇ ਸੀ ਤੇ ਨਾਲ ਪੱਠੇ ਪਵਾਉਣ ਖੁਰਲੀਆਂ ਚ ਜਿੰਨੇ ਗਿਆਰਾਂ ਤੋਂ ਵੱਧ ਆ ਜਾਂਦੇ ਸੀ।
ਤੇ ਫਿਰ ਸਾਡੇ ਸਾਡੇ ਬੰਦੇ ਫਿਰ ਵੀ ਹੌਸਲਾ ਕਰਕੇ ਤੈਨੂੰ ਪੱਚੀ
ਤੇਰੀ ਕੀ ਜ਼ਰੂਰਤ ਆ? ਸਾਡੀ ਉਹਨਾਂ ਦੀ ਜ਼ਰੂਰਤ ਸੀ ਵੀ ਉਹ ਆਂਦੇ ਸੀ ਅਸੀਂ ਪੱਠੇ ਨਹੀਂ ਪਵਾਉਣੇ।
ਪੱਚੀ ਆਏ, ਫਿਰ ਵੀ ਤੁਸੀਂ ਤਾਂ ਡਰ ਗਏ ਸੀ ਆਦੀ ਰਿਸਕ ਸਿਖਾਓ।
ਆਹੋ।
ਜੁਰਤ ਸਾਡਿਆਂ ਦੀ ਸੀ, ਗਿਆਰਾਂ ਦੀ ਹੈਗਾ, ਪੈਂਤੀ ਗਏ। ਵੇਖਾ ਇਹ ਕਿਹੜੇ ਪਾਸੇ ਬਤਾਉਂਦੇ ਆ।
ਬਸ ਕਰਿਆ ਕਰ, ਵੱਡੀ ਆਈ ਤੂੰ। ਫੌਜੀ ਗਿਆ ਇਧਰੋਂ ਵੀ, ਹਰਭਜਨ ਸਿੰਘ ਫੌਜੀ ਸੀ, ਨੈਕ ਹੌਲਦਾਰ ਹੋਣੀ ਗਿਆ ਇਧਰੋਂ ਵੀ। ਹਾਂਜੀ, ਚੱਕ ਲਈ ਗਰੀਬੀ ਉਹਨਾਂ ਨੇ। ਕਿਹੜੀਆਂ ਗੱਲਾਂ ਕਰਦੀ ਤੂੰ? ਅੱਗੇ ਤੇ ਕਿਤੇ ਪਾਈਨਐਪਲ ਹੀ ਖਾਣੀ ਤੂੰ ਮੰਮੀ।
ਪੜਦਾਦਾ ਆਪਣਾ ਕਾਰਗਲ ਦੀ ਲੜਾਈ ਦੇ ਉਦੋਂ ਸੀਗੇ ਤੇ ਦਾਦਾ ਆਪਣਾ ਦੂਜੇ ਸੀਗਾ।
ਦਾਦੇ ਨੇ ਦੋ ਲੜਾਈਆਂ ਲੜੀਆਂ ਪੜਦਾਦੇ ਨੇ।
ਪੜਦਾਦੇ ਨੇ ਬਰਮਾ ਦੀ ਲੜਾਈ ਲੜੀ ਆ।
ਕਿਉਂ ਤੇ ਦਾਦੇ ਨੇ
ਦਾਦੇ ਨੇ ਕਾਰਗਲ ਦੀ।
ਕਾਰਗਲ ਦੀ। ਤੇ ਫੇਰ ਤੇ ਤੂੰ ਮੰਮੀ ਸਾਡੇ ਨਾਲ ਜੰਗ ਲਾਈ ਹੋਈ ਆ। ਸਾਡੇ ਇੱਥੇ
ਤੇ ਤਾਂ ਹੀ ਜੰਗ ਲਾਈ, ਹੋਰ ਕਾਹਤੋਂ ਲਾਈ ਆ?
ਸਾਡੇ ਵੰਸ਼ ਸ਼ਹੀਦ ਹੋਏ ਨੇ ਤੇ ਤੁਸੀਂ ਇੱਧਰ ਬੇੜਾ ਗਰਕ ਕਰਤਾ ਵਾ ਆਪਦਾ।
ਮੇਰੀ ਗੱਲ ਸੁਣ, ਆਪਣਾ ਪੜਦਾਦਾ ਵੀ ਫੌਜੀ, ਦਾਦਾ ਵੀ ਫੌਜੀ।
ਤਾਂ ਹੀ ਜੰਗ ਲਾਈ ਬੈਠੀ ਆ।
ਆਪਣੇ ਡੈਡੀ ਫੌਜ 'ਚ ਭਰਤੀ ਹੋਇਆ ਸੀ, ਡਿਊਟੀ ਤੇ ਜਾਣਾ ਸੀ ਜਿੱਦਣ ਗਏ ਨਹੀਂ ਸੀ ਘਰੋਂ ਬਿਸਤਰਾ ਲੈ ਕੇ ਡਿਊਟੀ।
ਹੂੰ, ਦੇਖ ਲੈ, ਸਾਡਾ ਤਾਂ ਲਾਣਾ ਹੀ ਸਾਰਾ ਫੌਜੀਆਂ ਵਾਲਾ ਤੇ ਤੂੰ ਕੀ ਗੱਲਾਂ ਕਰਦੀ ਐ?
ਪੜ੍ਹਿਆ ਲਿਖਿਆ ਸ਼ੁਰੂ ਤੋਂ, ਸ਼ੁਰੂ ਤੋਂ ਆਪਣਾ ਖਾਨਦਾਨ ਪੜ੍ਹਿਆ ਲਿਖਿਆ।
ਪੜਿਆ ਲਿਖਿਆ ਨਹੀਂ, ਸੱਤ ਸੱਤ ਪੜ੍ਹ ਕੇ ਸਾਰੇ ਭਰਤੀ ਸੀ।
ਤੇ ਫਿਰ ਉਹਨਾਂ ਸਮਿਆਂ ਦੀਆਂ ਸੱਤ।
ਓਏ ਉਹਨਾਂ ਟਾਈਮਾਂ 'ਚ ਸੱਤ ਬਹੁਤ ਹੁੰਦੀ ਆ, ਸਾਡਿਆਂ ਨੂੰ ਮਾੜਾ ਨਾ ਕਹਿ।
ਬਾਪੂ ਬਾਪੂ ਪੰਜ ਕਿ ਨਹੀਂ ਕਿ ਕਿੰਨਾ ਸੀ, ਪਾਪਾ ਵੀ ਸੱਤ ਸੀ ਤੇ ਤੁਹਾਡਾ ਪਿਓ ਵੀ ਸੱਤ ਸੀ।
ਤੇ ਅੱਛਾ ਅੱਛਾ, ਤੇ ਮੇਰੇ ਪੜਦਾਦੇ ਨੂੰ ਕੂ ਆਪਣੇ ਪੜਦਾਦੇ ਨੂੰ ਬਾਣੀਆਂ ਜ਼ਬਾਨੀ ਕੰਠ ਸੀ, ਉਹਦੇ ਮੂੰਹ ਦੀ ਕਈ ਗੱਲ ਪੂਰੀ ਹੁੰਦੀ ਸੀ।
ਉਹਦੇ ਕਿੱਡੀ ਕੀ ਗੱਲ ਆ, ਤੂੰ ਮੰਮੀ ਦਸਵੀਂ ਪਾਸ ਕਰਕੇ ਕੀ ਲੱਲੇ ਲਾਤੇ, ਇਕੱਲੇ ਸਹਿ ਨਹੀਂ ਕਰਨੇ ਆਉਂਦੇ।
ਇੰਨਾ ਪਾਠ ਪਾਠ ਪੂਜਾ ਕਰਦੇ ਹੁੰਦੇ ਸੀ ਉਹ।
ਆ ਵੇਖ ਕਿਉਂ ਸਾਡਿਆਂ ਦੇ ਕੀ ਰੀਸਾਂ ਕਰ।
ਸਵੇਰੇ ਚਾਰ ਵਜੇ ਉੱਠ ਕੇ ਸਾਢੇ ਸੱਤ ਵਜੇ ਤੱਕ।
ਕਹਿੰਦੀ ਕਹਿੰਦੀ ਮੈਂ ਦਾਜ ਚ ਟੀਵੀ ਲੈ ਕੇ ਆਈ ਸੀ। ਕਿੰਨੇ ਕਿਹਾ ਟੀਵੀ ਲੈ ਕੇ ਆ ਚੱਲਿਆ ਤੇ ਇੱਕ ਦਿਨ ਹੀ ਉਹ।
ਉਹ ਦਾਜ ਪੜੀ ਸੀਗੀ ਨਾ, ਵੇਖ ਕੇ ਆਈ ਸੀ।
ਆ ਖੁੱਲਣ ਵਾਲਾ ਸ਼ੀਸ਼ਾ ਬਾਰੀਆਂ ਵਾਲਾ ਵਾਕਿਆ।
ਹਾਂ, ਉਸ ਟਾਈਮ 'ਚ ਮੰਮੀ ਏਡੀ ਸ਼ੌਕੀਨ ਸੀ, ਮੈਨੂੰ ਐਵੇਂ ਦਾ ਟੀਵੀ ਚਾਹੀਦਾ।
ਦੇਖ ਲਾ ਹਾਲਾਤ ਆਪਦੇ ਐਵੇਂ ਦੇ ਸੀ, ਉਹੋ ਹੀ ਤੇਰੀ ਕੁੜੀ ਕਰਦੀ ਫਿਰ ਮੈਨੂੰ ਵੀ ਐਲਸੀਡੀ ਵੱਡੀ ਲਿਜਾਣੀ ਆ।
ਸ਼ੌਕੀਨ ਸੀ ਟੀਵੀ ਦੀ। ਮੰਮੀ ਆਪਦੇ ਟਾਈਮ 'ਚ ਗੋਲਾ ਖੇਡਦੀ ਰਹੀ, ਤੈਨੂੰ ਨਹੀਂ ਪਤਾਗਾ।
ਆਹੋ, ਤੈਨੂੰ ਇਹ ਨਹੀਂ ਪਤਾ ਫਸਟ ਏਡ ਨਰਸ ਦਾ ਕੋਰਸ ਵੀ ਕੀਤਾ ਵੈਸੇ ਇਹਨੇ।
ਆ
ਤੇ ਕਹਿੰਦੇ ਜੇ ਮੈਨੂੰ ਛੇ ਮਹੀਨੇ ਹੋਰ ਪੜ੍ਹਾਈ ਕਰ ਦਿੰਦੇ ਮੈਂ ਨਰਸ ਬਣ ਜਾਣਾ ਸੀ।
ਓ ਬੱਕਰੀ
ਨਰਸ ਬਣ ਜਾਣਾ ਮੰਮੀ ਨੇ।
ਸਾਡੇ ਘਰੇ ਆਣ ਕੇ ਖੁਸ਼ ਆ ਉੱਥੇ ਤੇ ਪਤਲੀ ਇਹਦੀ ਦੂਜੀ ਭੈਣ ਪਤਲੀ ਪਤੰਗ ਵੇਖ ਲਈ ਆ, ਫੂਕ ਮਾਰਿਆ ਤੇ ਮੈਨੂੰ ਪਤਾ ਲੱ ਡਿੱਗ ਡੁੱਗ ਨਾ ਪਵੇ। ਟੇਢਾ ਨਾ ਵੇਖ, ਹੁਣ ਗੱਲ ਨਹੀਂ ਨਾ ਆਉਂਦੀ।
ਕੀ ਗੱਲ ਨਹੀਂ ਆਉਂਦੀ? ਕੀ ਮੇਰੇ ਕੱਜ ਅਹ ਮੇਰੇ ਚ ਕੱਜ ਸੀ?
ਹਜੇ ਤਾਂ ਤੂੰ ਮੰਮੀ ਦਾ ਇੱਕ ਹੋਰ ਨਹੀਂ ਡਾਇਲੌਗ ਸੁਣਿਆ। ਮੈਂ ਇੰਨਾ ਕੰਮ ਕਰਦੀ ਰਹੀ ਆਪਦੇ ਵਿਆਹ ਵਾਲੇ ਦਿਨ ਆਪਦੇ ਘਰੇ ਕਲੀਆਂ ਫੇਰਦੀ ਰਹੀ।
ਲੈ ਤੇਰਾ ਰੰਗ ਪੱਕਾ ਮੇਰੇ ਵਾਂਗੂ, ਮੇਰੇ ਡੈਡੀ ਨੇ ਫਰਕ ਕੀਤਾ।
ਪੱਕਾ ਤੇ ਪੱਕਾ ਹੀ ਆ, ਰੰਗ ਪੱਕੇ ਹੀ ਹੁੰਦੇ ਜੱਟਾਂ ਦੇ ਧੀਆਂ ਪੁੱਤਾਂ ਦੇ।
ਆਹ ਗੋਰੇ ਕਿਉਂ ਤੁਰੇ ਫਿਰਦੇ ਫਿਰ ਇਹ?
ਗੋਰੇ ਕੋਈ ਗੋਰੇ ਉੱਥੇ ਗੋਰੇ ਤੁੰਮੇ ਮਾਣਾ ਚ ਬਥੇਰੇ ਆ, ਜਿੰਨੇ ਮਰਜ਼ੀ ਚੱਕ ਲਿਆਓ।
ਹੂੰ
ਅਸੀਂ ਤਾਂ ਆਪਦੇ ਦਾਦੇ ਦੇ ਗਏ ਆ।
ਆਹੋ,
ਹੁਣ ਦਾਦੇ ਵੱਲ ਹੋ ਜਾਓ।
ਹੋਰ ਪਿਓ ਦਾਦੇ ਤੇ ਗਏ ਸਾਰੇ ਗੋਰਾ ਸੀ।
ਸਾਡਾ ਦਾਦਾ ਗੋਰਾ ਸੀ।
ਮੈਂ ਹੀ ਤੇਰੇ ਤੇ ਜਾਣਾ ਸੀ ਇਕੱਲੇ ਨੇ,
ਤੇ ਤੂੰ ਨਾ ਜਾਂਦਾ।
ਮੈਨੂੰ ਕਿਉਂ ਤੇਰੇ ਤੇ ਲਗਾਈ? ਮੈਨੂੰ ਵੀ ਮੇਰੇ ਵੰਸ਼ਾਂ ਤੇ ਲਿਜਾਣਾ ਸੀ, ਚਿੱਟਾ ਹੁੰਦਾ ਮੈਂ।
ਮੰਮੀ ਕਹਿੰਦੇ ਇੱਕ ਜਾਣੇ ਦਾ ਰੰਗ ਤਾਂ ਮੇਰੇ ਤੇ ਜਾ ਜੇ।
ਨਿੱਕਾ ਜਿਹਾ ਤਾਂ ਵੜਿਆ ਗੋਰਾ।
ਲਓ ਜੀ, ਤੁਹਾਨੂੰ ਇੱਕ ਬੜੀ ਵਧੀਆ ਖਬਰ ਦੱਸੀ, ਸਾਡੀ ਸੰਦੀਪ ਨੂੰ ਚੀਜ਼ਾਂ ਵੀ ਭੁੱਲਣ ਲੱਗ ਗਈਆਂ। ਕਿਉਂ ਭੁੱਲਣ ਲੱਗ ਗਈਆਂ? ਕਿਉਂਕਿ ਇਹ ਸਿਰਫ ਆਪਦੇ ਆਪ ਤੇ ਫੋਕਸ ਕਰਦੀ ਆ, ਇਹ ਸਾਡੇ ਤੇ ਫੋਕਸ ਨਹੀਂ ਕਰਦੀ, ਇਹ ਸਿਰਫ ਮੇਰੇ ਨਾਲ ਜੈਲਸੀ ਕਰਦੀਆਂ ਕਿਉਂਕਿ ਮੈਂ ਪੜ੍ਹਨਾ ਹੁੰਦਾ, ਮੈਂ ਕੰਮ ਕਰਨਾ ਹੁੰਦਾ, ਮੈਂ ਸੌਂ ਗਈ, ਇਹ ਐ ਕਰਦੀ ਆ।
ਚੀਜ਼ ਰੱਖਣੀ ਕਿਤੇ ਆ ਤੇ ਲੱਭਦੀ ਕਿਤੇ ਆ। ਲੈ ਤੇਰੇ ਨਾਲ ਜੈਲਸੀ ਕਰਦੀਆਂ ਵੇਖੀ, ਜੈਲਸੀ ਕੀ ਕਰਦੀ ਤੇਰੇ ਨਾਲ। ਬਿਜ਼ਨਸ ਵਾਲਾ ਜਿਹੜਾ ਉਹ
ਓ ਮਾਈ ਗੋਡ, ਇਹ ਬਿਜ਼ਨਸ ਬਹੁਤ ਕਰਦੀ ਹੈ ਇੱਕ ਤਾਂ ਸਾਡੀ ਕੁੜੀ। ਮੈਨੂੰ ਅੱਜ ਤੱਕ ਇਹਦੀ ਸਮਝ ਨਹੀਂ ਆਈ ਵੀ ਇਹ ਕਿਹੜਾ ਬਿਜ਼ਨਸ ਕਰਦੀ ਆ ਜਿਹਦੇ ਕਰਕੇ ਇਹਨੂੰ ਚੀਜ਼ਾਂ ਭੁੱਲ ਗਿਆ, ਇੰਨਾ ਜ਼ਿਆਦਾ ਸਟ੍ਰੈਸ।
ਬੁਟੀਕ ਵਾਲਾ।
ਓ ਮਾਈ ਗੋਡ, ਵੈਸੇ ਮੈਂ ਤਾਂ ਮਜ਼ਾਕ ਕਰ ਰਹੀ ਸੀ, ਭੁੱਲਣਾ ਸਟ੍ਰੈਸ ਦੀ ਸਭ ਤੋਂ ਪਹਿਲਾਂ ਨਿਸ਼ਾਨੀ ਆ।
ਜਿੱਧਰ ਫੋਨ ਲੈ ਕੇ ਆਈ ਮਸ਼ੀਨ ਚਲਾਈ, ਫੋਨ ਥੱਲੇ ਆਉਣਾ।
ਸੰਦੀਪ, ਤੈਨੂੰ ਰੈਸਟ ਕਰਨ ਦੀ ਜ਼ਰੂਰਤ ਆ, I think so, ਕਿਉਂਕਿ ਜਿਹੜਾ ਪੋਰਟਰੇਟ ਬਣਾਉਣ 'ਚ ਬਿਜੀ ਸੀ ਨਾ, ਉਹ ਪੋਰਟਰੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਦੇ ਲਈ ਇਹ ਬਹੁਤ ਜ਼ਿਆਦਾ ਜਾਗੀ ਜੁਗੀ ਇਸ ਕਰਕੇ ਆ। ਪਰ ਇੱਕ ਗੱਲ ਤੁਸੀਂ ਮੈਨੂੰ ਜ਼ਰੂਰ ਦੱਸਿਓ, ਤੁਹਾਨੂੰ ਵੀ ਲੱਗਦਾ ਮੈਂ ਕੰਮ ਨਹੀਂ ਕਰਦੀ? ਮੈਂ ਤੇ ਆਪਣੇ ਵੱਲੋਂ ਸਾਰਾ ਦਿਨ ਲੱਗੀ ਰਹਿੰਦੀ ਆ। ਸਿਰਫ ਅੱਧਾ ਘੰਟਾ, ਅੱਧਾ ਘੰਟਾ ਵੀ ਨਹੀਂ, ਵੀਹ ਮਿੰਟ ਮੈਂ ਆਪਣੀ ਜਿਹਨੂੰ ਕਹਿੰਦੇ ਪਾਵਰ ਨੈਪ ਲਈ, ਕਿਉਂਕਿ ਕਲਾਸ ਲੱਗਣ ਤੋਂ ਬਾਅਦ ਮੇਰੀ ਉਹ ਜ਼ਰੂਰੀ ਬਣ ਜਾਂਦੀ। ਪਰ ਇਹਨਾਂ
ਸਰੀਰ ਨੂੰ ਸਿਰਫ ਸੱਤ ਘੰਟੇ ਨੀਂਦ ਦੀ ਜ਼ਰੂਰਤ ਆ, ਠੀਕ ਆ? ਉਹ ਆਪਣੀ ਰਾਤ ਨੂੰ ਸੱਤ ਦੀ ਜਗ੍ਹਾ ਤੁਸੀਂ ਅੱਠ ਦੇ ਨੌਂ ਘੰਟੇ ਪੂਰੇ ਕਰ ਜਾਂਦੇ ਆ।
ਪਰ ਨਹੀਂ, ਰਾਤੀ ਆਪਾਂ ਗਿਆਰਾਂ ਵਜੇ ਸੁੱਤੇ, ਸਵੇਰੇ ਤੁਸੀਂ ਪੰਜ ਸਾਢੇ ਪੰਜ ਉਠਾ ਦਿੰਦੀਆਂ।
ਨਹੀਂ ਨਹੀਂ, ਚਲੋ ਕਦੇ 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 ਹੋਇਆ ਵੀ ਰਾਤ ਨੂੰ ਨੀਂਦ ਪੂਰੀ ਨਹੀਂ ਆਈ ਤਾਂ।
ਮੈਂ ਅੱਜ ਤਾਂ ਪਈ ਸੀ, ਮੈਂ ਬਿਮਾਰ ਸੀ।
ਮੇਰੀ ਗੱਲ ਸੁਣ, ਗੱਲ ਸੁਣ। ਨਹੀਂ, ਮੈਂ ਤੈਨੂੰ ਨਹੀਂ ਕਿਹਾ, ਮੈਂ ਉਹਨੂੰ ਕਹਿ ਰਹੀ ਆ, ਹਨਾ? ਤੂੰ ਨਾ ਆਪਦੇ ਤੇ ਲਿਜਾ ਗੱਲ। ਸੱਤ ਘੰਟੇ ਤੈਨੂੰ ਨੀਂਦ ਪੂਰੀ ਹੋਣੀ ਚਾਹੀਦੀ ਤੇਰੀ ਜ਼ਰੂਰੀ ਸਾਰੇ ਦਿਨ 'ਚ। ਤੂੰ weight lose ਕਰਨਾ ਵਾ, weight ਵਧਾਉਣਾ ਨਹੀਂ। ਖਾ ਕੇ ਰੋਟੀਆਂ ਤੂੰ ਪੈ ਜਾਂਦੀ ਆ।
ਮੈਂ ਰੋਟੀ ਖਾਣ ਤੋਂ ਬਾਅਦ, ਰੋਟੀ ਆਪਾਂ ਖਾਧੀ ਸਾਢੇ ਗਿਆਰਾਂ ਵਜੇ ਔਰ ਮੈਂ ਸੁੱਤੀ ਇੱਕ ਵਜੇ, ਪੂਰੇ ਡੇਢ ਘੰਟਾ ਮੈਂ ਨਹੀਂ ਫੋਨ ਕੀਤਾ, ਫਿਰ ਮੈਂ ਆ ਉੱਥੇ ਉਹ ਵੀ ਕੀਤਾ।
ਵੇਖੀ ਮਾਈ, ਵੇਖੀ ਵੇਖੀ ਵੇਖੀ, ਇੱਕ ਵਾਰ ਡੇਢ ਘੰਟਾ ਫੋਨ ਲਾ ਕੇ। ਇੱਕ ਮਿੰਟ ਦੀ ਗੱਲ ਹੋਰ ਦੱਸਾਂ। ਇੱਕ ਗਲਤ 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 ਗਲਤ।
ਮੈਂ ਨਹੀਂ, ਮੈਂ
ਇੱਕ ਗੱਲ ਮੈਂ ਦੱਸਦੀ ਤੁਹਾਨੂੰ ਸਾਰਿਆਂ ਨੂੰ, ਮੈਂ ਦੱਸਦੀ ਆ। ਇਹ ਕੁੜੀ ਨੂੰ ਕੰਮ ਕਰ ਕਰਕੇ ਫੋਨ ਤੇ ਲੱਗੇ ਰਹਿਣ ਦੀ ਇੰਨੀ ਆਦਤ ਪੈ ਗਈ, ਇੰਨੀ ਆਦਤ ਪੈ ਗਈ ਨਾ, ਇਹ ਆਪਦੇ ਘਰ ਵਾਲੇ ਨਾਲ ਹੀ ਇੰਨੀਆਂ
ਟੈਂਕੀ ਭਰੀ।
ਲਾਲ ਰੰਗ
ਗੱਲਾਂ ਚੁਗਲੀਆਂ ਕਰੀ ਜਾਊਗੀ। ਫਲਾਣੇ ਨੇ ਐ ਕਰਤਾ, ਫਲਾਣੇ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ, ਫਲਾਣੇ ਨੇ ਉਹ
ਲੈ ਲਾ,
ਇਹ
ਕਰਤਾ।
ਲਾਲ ਰੰਗ,
ਸੱਚ ਨਹੀਂ ਆ।
ਇਹ ਸੱਚ ਆ, ਇਹ ਸੱਚ ਆ।
ਇਹ ਕੀ ਹੁੰਦਾ, ਜਦੋਂ ਤੁਸੀਂ ਦੂਰ ਰਹਿੰਦੇ ਆ ਤਾਂ ਡਿਸਕਸ਼ਨ ਕਰਨੀ ਪੈਂਦੀ ਹੈ। ਪਰ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਮੇਰੇ ਫੋਨ ਤੋਂ ਕੀ ਪ੍ਰੋਬਲਮ।
ਲਾਈਟ ਗ੍ਰੀਨ ਤੇ ਡਾਰਕ।
ਦੁੱਖ ਸੁੱਖ ਸਰੀਰਾਂ ਦੇ ਨਾਲ ਆ, ਗੱਲਬਾਤ ਕਰਨੀ ਚਾਹੀਦੀ ਆ।
ਹਰਮਨ, ਸੈਕਿੰਡ ਤੇ
ਜਦੋਂ ਮੈਂ ਉੱਥੇ ਹੁੰਦੀ ਸੀ ਇਹਨਾਂ ਨੂੰ ਕਰਦੀ ਸੀ, ਤੇ ਜਦੋਂ ਮੈਂ ਇੱਥੇ ਆ ਤੇ ਮੈਂ ਘਰ ਵਾਲੇ ਨੂੰ ਕਰਦੀ, ਫਿਰ ਕੀ ਹੋ ਗਿਆ?
ਗ੍ਰੀਨ ਰੰਗ।
ਪਰ ਮੈਂ ਇਹਨਾਂ ਨੇ ਇਹਨਾਂ ਦੀ ਖਾਤਰ ਨਾ, ਇਹ ਐਵੇਂ ਮਾਰਦੀਆਂ, ਮੈਂ ਇਹਨਾਂ ਦੀ ਖਾਤਰ ਰੋਟੀ ਖਾਣ ਤੋਂ ਬਾਅਦ ਪਹਿਲਾਂ ਟੈਂਕੀ ਭਰੀ, ਬਾਹਰ ਧੁੱਪੇ ਫਿਰ ਕੇ ਇਹਨਾਂ ਦੀਆਂ ਮੱਝਾਂ ਖੁੱਲ ਗਈਆਂ, ਇਹਨਾਂ ਨੂੰ ਆਵਾਜ਼ ਦਿੱਤੀ, ਫੇਰ ਇਹਨਾਂ ਦੇ ਉਹ ਮੱਝਾਂ ਦੇ ਉੱਤੇ ਛਾਪ ਫੁਹਾਰੇ ਨਹੀਂ ਚੱਲਦੇ ਪਏ ਸੀ, ਉਹ ਚਲਵਾਏ, ਮੱਝ ਬਣਵਾਈ, ਫੇਰ ਮੈਂ ਟੈਂਕੀ
ਸੈਕਿੰਡ ਤੇ ਗ੍ਰੀਨ ਕਿਹੜਾ? ਅਮਨ, ਇੱਧਰ ਵੇਖ ਆਣ ਕੇ। ਇੱਥੇ ਨਾ ਆ ਉੱਪਰ ਹੀ ਨਹੀਂ, ਉੱਪਰ ਹੀ।
ਲੈ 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 ਲੈ,
ਭਰੀ। ਟੈਂਕੀ ਭਰਨ ਤੋਂ ਬਾਅਦ ਮੈਂ ਵਾ- ਆਪਣਾ ਕੂਲਰ 'ਚ ਪਾਣੀ ਪਾਇਆ, ਫੇਰ ਜਾ ਕੇ ਮੈਂ ਦਸ ਮਿੰਟ ਸੌਂ ਗਈ।
ਆਹ ਰੰਗ ਨਾ ਨੀਲਾ ਇਹਨੇ ਪਾਇਆ। ਉੱਪਰ ਵੀ ਬੰਨਾ ਇਹਨੇ ਰੰਗ
ਉਹ ਵੀ ਮੈਂ ਗੁਰਬਾਣੀ ਪਰ ਸੌਂਦੀ ਸੌਂਦੀ, ਮੈਨੂੰ ਪਤਾ ਨਹੀਂ ਲੱਗਾ ਕਦੋਂ ਮੈਨੂੰ ਨੀਂਦ ਆ ਗਈ।
ਨੀਲਾ ਹੀ ਰਹਿਣ ਦੇ।
ਪਰ ਮੈਨੂੰ ਨਹੀਂ ਸੀ ਪਤਾ ਕਿ ਮੇਰੀਆਂ ਭੈਣਾਂ ਨੂੰ ਹੀ ਆਪਦੀ ਇੰਨੀ ਜੈਲਸੀ ਆਊਗੀ।
ਕਿਹੜੇ ਰੰਗ ਆ ਬਹੁਤ ਸੋਹਣੀ ਲੱਗਣੀ। ਨੀਲਾ ਰੰਗ।
Third number.
ਹਾਂ, ਹਵਾ ਦਾ ਕੋਈ ਭਾਅ ਭਾੜਾ ਨਹੀਂ ਸਾਡੇ ਤਾਂ।
ਸੰਦੀਪ, ਉਹ ਹਵਾ ਵੀ ਤੁਹਾਨੂੰ ਆਉਂਦੀ ਆ।
ਹਵਾ ਨਾਲ ਧਾਗੇ ਉਲਝੀ ਜਾਂਦੇ, ਸਾਨੂੰ ਤਾਂ ਕੋਈ ਭਾਅ ਭਾੜਾ ਨਹੀਂ। ਸਾਨੂੰ ਤਾਂ ਏਸੀ ਦੀ ਮੰਗ ਆ ਤੇ ਏਸੀ ਲਿਆਂਦਾ ਜਾਵੇ, ਸਾਡੇ ਲਈ ਲਾਇਆ ਜਾਵੇ।
ਹੜਤਾਲ ਕੀਤੀ ਜਾਵੇ।
ਵਾਹ,
ਤਾਂ ਫਿਰ ਤੁਸੀਂ ਹੜਤਾਲ ਤੇ ਬਾਓ।
ਬੈਠੀਆਂ ਹੀ ਆ ਤੇ ਫਿਰ ਨਾਲੇ ਕਿ ਖੜੀਆਂ ਹੀ ਆ ਸਵੇਰ ਤੋਂ ਲੈ ਕੇ ਹਲੇ ਬਹਿਣਾ ਤੇ ਕਸਰ ਆ।
ਹੜਤਾਲ ਤੇ ਕਿੰਦੇ ਅੱਗੇ ਬਈਏ? ਜਿੰਨਾ ਅੱਗੇ ਬਹਿਣਾ ਉਹ ਤਾਂ ਘਰੇ ਨਹੀਂਗੇ। ਆਹ ਕਮਰੇ 'ਚ ਸਾਨੂੰ ਕੋਈ ਵੱਡਾ ਕਮਰਾ ਦਿਓ, ਭੋਰਾ ਸਾਡੇ ਬਹਿਣ ਲਈ ਥਾਂ ਨਹੀਂ,
ਸੰਦੀਪ, ਫੇਰ ਕਹੂਗੀ ਤੁਹਾਡਾ ਵਜਨ ਇੰਨਾ ਡ੍ਰੌਪ ਕਾਹਤੋਂ ਹੋਈ ਜਾਂਦਾ, ਮੇਰਾ ਕਾਹਤੋਂ ਨਹੀਂ ਹੁੰਦਾ? ਸਾ ਖਾ ਕੇ ਦੋ ਰੋਟੀਆਂ ਤੇ ਦਹੀਂ ਤੇ ਪੀ ਕੇ ਗਲ- ਵੱਡਾ ਗਲਾਸ ਲੱਸੀ ਦਾ ਕਿਲੋ ਵਾਲਾ ਤੇ ਉੱਥੇ ਹੀ ਪੈ ਜਾਂਦੀ।
ਬਹਿਣ ਲਈ ਸਾਡੇ ਥਾਂ ਨਹੀਂ। ਆਹ ਤੇ ਹੁਣ ਮੇਰੀ ਰਾ ਕਮਰੇ 'ਚ ਬਹਿਣ ਨੂੰ ਸਾਨੂੰ ਥਾਂ ਨਹੀਂ ਦਿੱਤਾ।
ਆ ਅਸੀਂ ਖੜੀਆਂ ਖੜੀਆਂ ਰਹਿੰਦੀਆਂ।
ਬਹਿਣ ਦਾ ਥਾਂ ਕਿਉਂ ਨਹੀਂ, ਬਸ ਥੱਲੇ ਮਾੜਾ ਜਿਹਾ ਵੜਨਾ ਹੀ ਔਖਾ, ਥੱਲੇ ਤਾਂ ਸਾਰਾ ਖੁੱਲਾ, ਉੱਪਰ ਉੱਪਰ ਹੀ ਆ।
ਆਹੋ, ਥੱਲੇ ਪੈ ਜਾਓ। ਮੈਂ ਤੇ ਤੁਹਾਨੂੰ ਕਿਹਾ ਸੀ ਇੱਥੇ ਗੱਦੇ ਲਾ ਲਓ, ਮੈਂ ਕਿਹਾ ਨਾ ਗੱਦੇ ਲਾ ਲਓ।
ਕਿਉਂ ਲਾਈਏ ਅਸੀਂ ਗੱਦੇ? ਥੱਲੋਂ ਕਰੰਟ ਪਵਾ ਲਈਏ, ਅਰਥਿੰਗ ਵੀ ਨਹੀਂ ਹੋਈ ਹਜੇ।
ਉਹ ਜਾਓ ਪਰੇ, ਉੱਤੇ ਨਹੀਂ ਆਉਣ ਲੱਗੇ। ਆਪ ਤੁਸੀਂ ਆਪ ਸਲਾਮ ਸਮਾਰਟ ਬਣਦੀਆਂ ਕਿ ਅਸੀਂ ਇੱਥੇ ਨਾਲੇ ਪੁੰਨ ਨਾਲੇ ਫਲੀਆਂ, ਅਸੀਂ ਆਪਦਾ ਕੰਮ ਕਰਦੀਆਂ ਪਈਆਂ ਤੇ ਨਾਲੇ ਅਸੀਂ ਕੈਲਰੀਆਂ ਬਰਨ ਕਰਦੀਆਂ।
ਆਦਾ ਭਾਰ
ਨਾਲ ਆ ਬੋਤਲਾਂ ਰੱਖੀਆਂ ਨੇ ਇੱਥੇ ਪਾਣੀ ਦੀਆਂ ਭਰ ਭਰ ਕੇ, ਇਹ ਕਾਹਦੇ ਲਈ ਰੱਖੀਆਂ ਜੇ ਫਿਰ ਤੁਸੀਂ ਇੰਨਾ ਹੀ ਬਿਜ਼ੀ ਆ।
ਤੇ ਪਾਣੀ ਦਾ ਪੀਣਾ ਕਿ ਮਰ ਗਏ ਹੁਣ?
ਹੁਣ ਕੀ ਹੁਣ ਵੇਖ, ਪਾਣੀ ਇੱਥੇ ਹੀ ਰੱਖਣਾ ਪੈਣਾ ਹੁਣ, ਵਾਰ-ਵਾਰ ਕੌਣ ਰਸੋਈ ਚ ਉੱਠ ਕੇ ਜਾਵੇ? ਅਸੀਂ ਮਸ਼ੀਨਾਂ ਵੇਖੀਏ ਕਿ ਰਸੋਈ ਦੇ ਗੇੜੇ ਲਾਈਏ?
ਮੈਂ ਕਹਿੰਦਾ ਤੂੰ ਬਾਹਰ ਰਸੋਈ ਤੇ ਗੇੜਾ ਲਾ ਲੈ, ਰਸੋਈ ਬਿਠਾਈ ਆ।
ਹਾਂ,
ਤੇ ਮੈਂ ਹੀ ਭਾਈ ਸੀ ਰਸੋਈ, ਵੇਲਾ ਉੱਤੋਂ ਵੀ ਚੋਣ ਲਾਤੀ ਮੈਂ ਰਸੋਈ, ਇੰਨੇ ਗੇੜੇ ਮਾਰੇ।
ਪਲੀਜ਼ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਵਲੌਗ, ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ।